ਸਤਿ ਸ੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, Punjab ਦੇ ਵਿੱਚ ਬਹੁਤ ਗੱਲਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ Punjab Police ਇਸ ਤਰ੍ਹਾਂ ਦੀ ਹੈ, ਇਸ ਤਰ੍ਹਾਂ ਕਰਦੀ ਹੈ, ਰਿਸ਼ਵਤ ਖਾਂਦੀ ਹੈ, ਐਵੇਂ ਕਰਦੀ ਹੈ, ਉਵੇਂ ਕਰਦੀ ਹੈ। ਪਰ ਅੱਜ ਪੁਲਿਸ ਦੇ ਕੁਝ ਕੁ ਨੌਜਵਾਨਾਂ ਨੇ ਇਹ ਸਾਬਤ ਕਰ ਦਿੱਤਾ ਕਿ Punjab Police ਦੇ ਵਰਗੀ ਕੋਈ ਦੁਨੀਆ ਦੇ ਵਿੱਚ ਪੁਲਿਸ ਵੀ ਨਹੀਂ ਹੈ। ਉਹ ਕਿਸ ਤਰ੍ਹਾਂ, ਉਹ ਵੀ ਤੁਹਾਨੂੰ ਸਾਰਾ ਦੱਸਦੇ ਹਾਂ ਅਸੀਂ। ਵਾਕਿਆ ਸਵੇਰੇ ਤਕਰੀਬਨ 9 ਕੁ ਵਜੇ ਦੇ ਏੜ ਗੇੜ ਦੀ ਗੱਲ ਹੈ। ਬਠਿੰਡਾ ਦੇ ਵਿੱਚ ਇੱਕ ਜਿਹੜੀ ਨਹਿਰ ਲੰਘਦੀ ਹੈ, ਉਸ ਨਹਿਰ ਦੇ ਕੋਲੋਂ ਇੱਕ ਗੱਡੀ ਹੈ ਜਿਹੜੀ ਗੁਜ਼ਰਦੀ ਹੈ। ਉਸ ਗੱਡੀ ਦੇ ਵਿੱਚ 11 ਪਰਿਵਾਰ ਦੇ ਮੈਂਬਰ ਸਵਾਰ ਹੁੰਦੇ ਨੇ। ਜਦੋਂ ਗੱਡੀ ਨਹਿਰ ਦੇ ਕੋਲੋਂ ਗੁਜ਼ਰ ਰਹੀ ਹੁੰਦੀ ਆ ਤਾਂ ਉਹ ਗੱਡੀ ਜਿਹੜੀ ਹੈ ਅਚਾਨਕ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਜਦੋਂ ਗੱਡੀ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ, ਆਸ-ਪਾਸ ਬਹੁਤ ਸਾਰੇ ਲੋਕ ਜਿਹੜੇ ਉਸ ਗੱਡੀ ਨੂੰ ਦੇਖ ਲੈਂਦੇ ਨੇ ਵਿੱਚ ਡਿੱਗਦੀ ਨੂੰ, ਤਾਂ ਆਲੇ ਦੁਆਲੇ ਜਿਹੜਾ ਚੀਕ ਚਿਹਾੜਾ ਮੱਚ ਜਾਂਦਾ, ਭੱਜ ਨੱਠ ਮੱਚ ਜਾਂਦੀ ਆ। ਪਰ ਨਹਿਰ ਦੇ ਵਿੱਚ ਛਾਲ ਮਾਰਨ ਦੇ ਲਈ ਕੋਈ ਵੀ ਤਿਆਰ ਨਹੀਂ ਹੁੰਦਾ। ਪਰ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਗਿਆ ਤਾਂ ਕੁਝ ਦੇਰ ਮਗਰੋਂ ਪੁਲਿਸ ਦੀ ਜਿਹੜੀ ਗੱਡੀ ਹੈ ਉਹ ਉੱਥੇ ਪਹੁੰਚ ਗਈ। 11 ਦੇ 11 ਜਣਿਆਂ ਨੂੰ, ਵਿੱਚ 4 ਬੱਚੇ ਵੀ ਸੀ ਛੋਟੇ, ਕੁਝ ਲੇਡੀਜ਼ ਵੀ ਸੀ ਤੇ ਜੈਂਟਸ ਵੀ ਸੀ, ਜਿਨ੍ਹਾਂ ਨੂੰ ਮੌਕੇ ਤੇ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਵਿੱਚ ਛਾਲਾਂ ਮਾਰ ਦਿੱਤੀਆਂ ਗਈਆਂ। ਦੱਸ ਦਈਏ ਕਿ ਜਸਵੰਤ ਸਿੰਘ ਨੌਜਵਾਨ ਹੈ, Punjab Police ਦਾ ਕਾਂਸਟੇਬਲ, ਹੈੱਡ ਕਾਂਸਟੇਬਲ ਜਸਵੰਤ ਸਿੰਘ, ਜਿਸ ਦੇ ਖੂਬ ਚਰਚੇ ਹੋ ਰਹੇ ਨੇ ਪੂਰੇ Punjab ਦੇ ਵਿੱਚ। ਜਸਵੰਤ ਸਿੰਘ ਦੀ ਸੋਭਾ ਹੋ ਰਹੀ ਹੈ ਕਿ ਸਲੂਟ ਹੈ ਜਸਵੰਤ ਸਿੰਘ ਨੂੰ, ਸਲੂਟ ਹੈ ਜਸਵੰਤ ਸਿੰਘ ਨੂੰ। ਜਸਵੰਤ ਸਿੰਘ ਵਰਗੇ ਲਾਇਕ ਜਿਹੜੇ ਕਾਂਸਟੇਬਲ ਨੇ, ਉਹ ਇਸ ਤਰ੍ਹਾਂ ਦੇ ਜਿਹੜੇ ਵਧੀਆ ਮਨੁੱਖਾਂ ਨੂੰ ਬਚਾਉਣ ਵਾਲੇ ਜਿਹੜੇ ਸੋਭਾ ਵਾਲੇ ਕੰਮ ਉਹ ਅਕਸਰ ਕਰ ਦਿਖਾਉਂਦੇ ਨੇ। ਜਸਵੰਤ ਨੇ ਵੀ ਉਹੀ ਕਰਿਆ। ਮੌਕਾ ਦੇਖਦੇ ਹੋਏ ਜਸਵੰਤ ਨੇ ਮਗਰ ਜਿਹੜੀ ਹੈ ਛਾਲ ਮਾਰ ਦਿੱਤੀ ਤਾਂ ਉਹਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ, ਜਿਨ੍ਹਾਂ ਦੀਆਂ ਮੌਕੇ ਤੇ ਜਾਨਾਂ ਜਿਹੜੀਆਂ ਬਚਾ ਲਈਆਂ ਗਈਆਂ ਨੇ। ਜਸਵੰਤ ਸਿੰਘ ਇੱਕ ਬਹੁਤ ਹੀ ਬਹਾਦਰ ਜਿਹੜਾ ਕਾਂਸਟੇਬਲ ਹੈ, ਤਾਂ ਉਸ ਦੀ ਬਹਾਦਰੀ ਦੀ ਜਿਹੜੀ ਮਿਸਾਲ ਆ ਅੱਜ 9 ਵਜੇ ਇਸ ਨਹਿਰ ਦੇ ਵਿੱਚੋਂ ਜਦੋਂ ਉਸਨੇ ਇਸ ਪਰਿਵਾਰ ਨੂੰ ਕੱਢਿਆ ਤਾਂ ਦੇਖਣ ਨੂੰ ਮਿਲੀ। ਬਹੁਤ ਸਾਰੇ ਲੋਕ ਜਸਵੰਤ ਸਿੰਘ ਦੀਆਂ ਫੋਟੋ ਵੀਡੀਓਜ਼ ਨੂੰ ਹੁਣ ਟਰੋਲ ਕਰ ਰਹੇ ਨੇ। ਉੱਥੇ ਹੀ ਜਦੋਂ ਜਸਵੰਤ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਜਸਵੰਤ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਹਾਂਜੀ, ਅਸੀਂ ਇਸੇ ਥਾਂ ਤੇ ਡਿਊਟੀ ਤੇ ਮੌਜੂਦ ਸਾਂ, ਜਦੋਂ ਸਾਨੂੰ ਜਿਹੜੀ ਕਾਲ ਆਉਂਦੀ ਆ ਅਸੀਂ ਇੱਥੇ ਤੁਰੰਤ ਪਹੁੰਚਦੇ ਹਾਂ, ਤਾਂ ਪਹੁੰਚ ਕੇ ਦੇਖਿਆ ਕਿ ਇੱਕ ਗੱਡੀ ਹੈ ਜਿਹੜੀ ਕਿ ਪਰਿਵਾਰ ਸਮੇਤ ਨਹਿਰ ਦੇ ਵਿੱਚ ਡਿੱਗੀ ਹੁੰਦੀ ਹੈ, ਤਾਂ ਉਸ ਨੂੰ ਜਿਹੜਾ ਮਗਰ ਛਾਲਾਂ ਮਾਰ ਕੇ ਬਚਾ ਲਿਆ ਗਿਆ। ਦੱਸ ਦਈਏ ਕਿ ਸਭ ਤੋਂ ਵੱਡੀ ਜਿਹੜੀ ਗੱਲ ਇਹ ਹੈ, ਨਹਿਰ ਦੇ ਵਿੱਚ ਬਿਲਕੁਲ ਵੀ ਬਚਣ ਦਾ ਕੋਈ ਚਾਂਸ ਨਹੀਂ ਸੀ ਜੇਕਰ ਜਸਵੰਤ ਸਿੰਘ ਆਪਣੀ ਪੁਲਿਸ ਪਾਰਟੀ ਦੇ ਨਾਲ ਉੱਥੇ ਨਾ ਪਹੁੰਚਦਾ, ਕਿਉਂਕਿ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ ਸਾਰਾ ਹੀ ਗੰਧਲਾ ਚੱਲ ਰਿਹਾ, ਪਾਂਡੂ ਵਾਲਾ ਪਾਣੀ ਆਪਾਂ ਕਹਿ ਸਕਦੇ ਹਾਂ ਜਿਹੜਾ ਪਹਾੜਾਂ 'ਚੋਂ ਆ ਰਿਹਾ, ਕਿਉਂਕਿ ਪਹਾੜਾਂ ਦੀ ਜਿਹੜੀ ਮਿੱਟੀ ਆ ਖਰ ਖਰ ਕੇ ਪਾਣੀ ਦੇ ਵਿੱਚ ਆਉਂਦੀ ਆ। ਬਰਸਾਤਾਂ ਦਾ ਦੌਰ ਚੱਲ ਰਿਹਾ, ਜਦੋਂ ਇਸ ਤਰ੍ਹਾਂ ਦਾ ਪਾਣੀ ਗੰਧਲਾ ਹੋਇਆ ਹੁੰਦਾ, ਵਿੱਚ ਕੁਝ ਵੀ ਨਹਿਰ ਦੇ ਨਹੀਂ ਦਿਖਦਾ, ਸੱਪ, ਹੋਰ ਤਰ੍ਹਾਂ ਦੇ ਜਿਹੜੇ ਕੀੜੇ ਮਕੌੜੇ ਜਾਂ ਬਹੁਤ ਸਾਰੀਆਂ ਚੀਜ਼ਾਂ ਨਹਿਰ ਦੇ ਵਿੱਚ ਗੰਧਲੇ ਪਾਣੀ ਦੇ ਵਿੱਚ ਆਉਂਦੀਆਂ ਨੇ। ਉੱਪਰੋਂ ਦਲਦਲ ਦੇ ਪੱਤੇ ਵੀ ਆਉਂਦੇ ਨੇ, ਕਾਫੀ ਕੁਛ ਨਹਿਰ ਦੇ ਵਿੱਚ ਹੜ੍ਹ ਕੇ ਆਉਂਦਾ। ਪਰ ਜਸਵੰਤ ਸਿੰਘ ਵਰਗੇ ਬਹਾਦਰ ਨੌਜਵਾਨ ਨੇ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਹੋਏ ਨਹਿਰ ਦੇ ਵਿੱਚ ਛਲਾਂਗ ਲਗਾ ਦਿੱਤੀ, ਤਾਂ ਉਸ ਪਰਿਵਾਰ ਨੂੰ ਜਸਵੰਤ ਸਿੰਘ ਦੇ ਵੱਲੋਂ ਬਾਹਰ ਹੈ ਜਿਹੜਾ ਕੱਢਿਆ ਗਿਆ। ਜਦੋਂ ਜਸਵੰਤ ਸਿੰਘ ਨੇ ਉਸ ਪਰਿਵਾਰ ਨੂੰ ਬਾਹਰ ਕੱਢਿਆ ਤਾਂ ਉਹ ਪਰਿਵਾਰ ਦੇ ਜੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਪਹੁੰਚਾਇਆ। ਹਸਪਤਾਲ ਦੇ ਵਿੱਚ ਜਿੱਥੇ ਉਹ ਜੇਰੇ ਇਲਾਜ ਨੇ। ਡਾਕਟਰਾਂ ਦੇ ਵੱਲੋਂ ਦੱਸਿਆ ਗਿਆ ਕਿ ਸਾਰਾ ਹੀ ਪਰਿਵਾਰ ਸਹੀ ਸਲਾਮਤ ਹੈ। ਦੂਜੀ ਗੱਲ ਇਹ ਹੈ ਕਿ ਜੇਕਰ ਉੱਥੇ ਥੋੜ੍ਹੀ ਬਹੁਤੀ ਵੀ ਦੇਰ ਹੋ ਜਾਂਦੀ, ਹੋ ਸਕਦਾ ਇਹ ਪਰਿਵਾਰ ਹੈ ਜਿਹੜਾ ਨਾ ਹੀ ਬਚਦਾ। ਪਰ ਸਾਰੀ ਹੀ ਪੁਲਿਸ ਨੂੰ ਇਸ ਤਰ੍ਹਾਂ ਦੇ ਜਿਹੜੇ ਦਲੇਰ ਜਿਗਰੇ ਲੈ ਕੇ ਚੱਲਣ ਦੀ ਲੋੜ ਹੈ, ਇਨਸਾਨੀਅਤ ਰੱਖ ਕੇ ਚੱਲਣ ਦੀ ਲੋੜ ਹੈ। ਬਹੁਤ ਚੰਗੀ ਹੈ Punjab ਦੀ ਪੁਲਿਸ, ਬਹੁਤ ਵਧੀਆ ਕੰਮ ਜਿਹੜੇ ਸ਼ਲਾਘਾਯੋਗ ਇਸ ਤਰ੍ਹਾਂ ਦੇ ਕਰ ਰਹੀ ਹੈ। ਸੋ ਜਸਵੰਤ ਸਿੰਘ ਦੀਆਂ ਜਿਹੜੀਆਂ ਧੁੰਮਾਂ ਨੇ ਉਹ ਕੁਝ ਹੀ ਸਮੇਂ ਦੇ ਵਿੱਚ ਵਿਦੇਸ਼ਾਂ ਤੱਕ ਪੈ ਗਈਆਂ ਨੇ। ਵਿਦੇਸ਼ਾਂ ਤੋਂ ਲੋਕ ਟਰੋਲ ਕਰ ਰਹੇ ਨੇ ਜਸਵੰਤ ਸਿੰਘ ਹੈੱਡ ਕਾਂਸਟੇਬਲ ਨੂੰ ਕਿ ਇਸ ਨੌਜਵਾਨ ਨੇ ਜਿਹੜਾ ਕਦਮ ਅੱਜ ਚੱਕਿਆ ਉਹ ਬਹੁਤ ਹੀ ਵਧੀਆ ਕਦਮ ਸੀ, ਬਹੁਤ ਸ਼ਲਾਘਾਯੋਗ ਸੀ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਸ ਨਹਿਰ ਦੇ ਵਿੱਚੋਂ ਫਿਰ ਹਾਈਡਰਾ ਮੰਗਾ ਕੇ ਉਸ ਕਾਰ ਨੂੰ ਕੱਢਿਆ ਗਿਆ। ਜਿਹੜਾ ਪਰਿਵਾਰ ਸੀ ਉਸ ਦੇ ਵਿੱਚ ਮੌਜੂਦ ਪਰਿਵਾਰ ਨੂੰ ਤਾਂ ਪਹਿਲੇ ਹੀ ਜਿਹੜਾ ਬਾਹਰ ਕੱਢ ਲਿਆ ਗਿਆ ਸੀ। ਤਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਸਵੰਤ ਸਿੰਘ ਹੈੱਡ ਕਾਂਸਟੇਬਲ ਦੀ ਇਸ ਬਹਾਦਰੀ ਨੂੰ? ਤਾਂ ਜ਼ਰੂਰ ਤੁਸੀਂ ਜਿਹੜਾ ਕਮੈਂਟ ਕਰਕੇ ਦੱਸਿਓ ਤੇ ਇਸ ਤਰ੍ਹਾਂ ਦੀ ਜਿਹੜੀ News ਹੁੰਦੀ ਆ ਉਹਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਵੀ ਜਿਹੜੇ ਅਫਸਰ ਨੇ ਜਾਂ ਫਿਰ ਵੱਡੇ ਅਫਸਰ ਨੇ, ਵੱਡੇ ਆਲਾ ਅਧਿਕਾਰੀ ਨੇ, ਉਹਨਾਂ ਤੱਕ ਵੀਡੀਓ ਇਹ ਪਹੁੰਚ ਸਕੇ। ਜਿਹੜਾ ਬਣਦਾ ਮਾਨ ਸਨਮਾਨ ਹੈ ਜਸਵੰਤ ਸਿੰਘ ਵਰਗੇ ਕਾਂਸਟੇਬਲ ਨੂੰ ਜ਼ਰੂਰ ਹੈ ਜਿਹੜਾ ਮਿਲਣਾ ਚਾਹੀਦਾ, ਕਿਉਂਕਿ ਕਿਸੇ ਦੀ ਜਾਨ ਬਚਾਉਣੀ, ਉਸ ਨੂੰ ਜੀਵਨ ਦੇਣਾ, ਜੀਵਤ ਕਰਨਾ ਇੱਕ ਬਰਾਬਰ ਹੈ। ਇਹ ਕੰਮ ਉਹੀ ਬੰਦਾ ਕਰ ਸਕਦਾ ਹੈ ਜਿਹੜਾ ਬਹੁਤ ਹੀ ਵੱਡੇ ਜਿਗਰੇ ਵਾਲਾ ਤੇ ਰੱਬ ਦੇ ਨਜ਼ਦੀਕ ਹੁੰਦਾ ਹੈ। ਤਾਂ ਜਸਵੰਤ ਸਿੰਘ ਵੀ ਬਿਲਕੁਲ ਵੱਡੇ ਜਿਗਰੇ ਵਾਲਾ ਨੌਜਵਾਨ ਕਾਂਸਟੇਬਲ ਹੈ ਤੇ ਰੱਬ ਨੂੰ ਮੰਨਣ ਵਾਲਾ। ਵਾਕਿਆ ਉਸਨੇ ਇਹ ਉਹ ਕਰ ਦਿਖਾਇਆ ਜੋ ਕੋਈ ਹੋਰ ਨਹੀਂ ਸੀ ਕਰ ਸਕਦਾ। ਅੱਜ ਉਸਨੇ ਆਪਣੀ ਦਲੇਰੀ ਦੀ ਮਿਸਾਲ ਦੇ ਜਿਹੜੇ ਝੰਡੇ ਹੈ ਉਹ ਪੂਰੇ ਬਠਿੰਡੇ ਤੇ Punjab ਦੇ ਨਾਲ ਨਾਲ ਪੂਰੀ ਦੁਨੀਆ ਦੇ ਵਿੱਚ ਜਿਹੜੇ ਗੱਡ ਦਿੱਤੇ ਨੇ। ਲੋਕ ਖੂਬ ਉਸ ਨੂੰ ਟਰੋਲ ਕਰ ਰਹੇ ਨੇ, ਉਸ ਦੀਆਂ ਫੋਟੋਆਂ ਪਾ ਕੇ ਸਲੂਟ ਹੈ ਜਸਵੰਤ ਸਿੰਘ ਨੂੰ, ਸਲੂਟ ਹੈ ਜਸਵੰਤ ਸਿੰਘ ਨੂੰ, ਵਾਰ-ਵਾਰ ਲੋਕਾਂ ਦੇ ਵੱਲੋਂ ਲਿਖ ਕੇ ਇਹ ਜਿਹੜਾ ਮੈਸੇਜ ਹੈ ਉਹ ਟਰੋਲ ਕੀਤਾ ਜਾ ਰਿਹਾ, ਫੋਟੋਆਂ ਟਰੋਲ ਕੀਤੀਆਂ ਜਾ ਰਹੀਆਂ ਨੇ, ਵੀਡੀਓਜ਼ ਟਰੋਲ ਕੀਤੀਆਂ ਜਾਂਦੀਆਂ ਨੇ। ਸੋ ਆਸ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਸਾਰੇ ਹੀ ਅਫਸਰ ਇਸ ਤਰ੍ਹਾਂ ਆਪਣਾ ਜਿਹੜਾ ਕੰਮ ਹੈ ਉਹ ਬੜੀ ਹੀ ਬਹਾਦਰੀ ਤੇ ਇਮਾਨਦਾਰੀ ਦੇ ਨਾਲ ਕਰਦੇ ਰਹਿਣਗੇ। ਸੋ ਸਾਰੀ ਹੀ ਪੁਲਿਸ ਨੂੰ ਤਹਿ ਦਿਲੋਂ ਸਾਡੀ ਵੀ ਸਲੂਟ ਹੈ। Shirkat TV ਵੀ Punjab Police ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ ਹੈ। ਸਤਿ ਸ੍ਰੀ ਅਕਾਲ, Shirkat TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਦੋਸਤੋ, Punjab ਦੇ ਵਿੱਚ ਬਹੁਤ ਗੱਲਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਕਿ Punjab Police ਇਸ ਤਰ੍ਹਾਂ ਦੀ ਹੈ, ਇਸ ਤਰ੍ਹਾਂ ਕਰਦੀ ਹੈ, ਰਿਸ਼ਵਤ ਖਾਂਦੀ ਹੈ, ਐਵੇਂ ਕਰਦੀ ਹੈ, ਉਵੇਂ ਕਰਦੀ ਹੈ। ਪਰ ਅੱਜ ਪੁਲਿਸ ਦੇ ਕੁਝ ਕੁ ਨੌਜਵਾਨਾਂ ਨੇ ਇਹ ਸਾਬਤ ਕਰ ਦਿੱਤਾ ਕਿ Punjab Police ਦੇ ਵਰਗੀ ਕੋਈ ਦੁਨੀਆ ਦੇ ਵਿੱਚ ਪੁਲਿਸ ਵੀ ਨਹੀਂ ਹੈ। ਉਹ ਕਿਸ ਤਰ੍ਹਾਂ, ਉਹ ਵੀ ਤੁਹਾਨੂੰ ਸਾਰਾ ਦੱਸਦੇ ਹਾਂ ਅਸੀਂ। ਵਾਕਿਆ ਸਵੇਰੇ ਤਕਰੀਬਨ 9 ਕੁ ਵਜੇ ਦੇ ਏੜ ਗੇੜ ਦੀ ਗੱਲ ਹੈ। ਬਠਿੰਡਾ ਦੇ ਵਿੱਚ ਇੱਕ ਜਿਹੜੀ ਨਹਿਰ ਲੰਘਦੀ ਹੈ, ਉਸ ਨਹਿਰ ਦੇ ਕੋਲੋਂ ਇੱਕ ਗੱਡੀ ਹੈ ਜਿਹੜੀ ਗੁਜ਼ਰਦੀ ਹੈ। ਉਸ ਗੱਡੀ ਦੇ ਵਿੱਚ 11 ਪਰਿਵਾਰ ਦੇ ਮੈਂਬਰ ਸਵਾਰ ਹੁੰਦੇ ਨੇ। ਜਦੋਂ ਗੱਡੀ ਨਹਿਰ ਦੇ ਕੋਲੋਂ ਗੁਜ਼ਰ ਰਹੀ ਹੁੰਦੀ ਆ ਤਾਂ ਉਹ ਗੱਡੀ ਜਿਹੜੀ ਹੈ ਅਚਾਨਕ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਜਦੋਂ ਗੱਡੀ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ, ਆਸ-ਪਾਸ ਬਹੁਤ ਸਾਰੇ ਲੋਕ ਜਿਹੜੇ ਉਸ ਗੱਡੀ ਨੂੰ ਦੇਖ ਲੈਂਦੇ ਨੇ ਵਿੱਚ ਡਿੱਗਦੀ ਨੂੰ, ਤਾਂ ਆਲੇ ਦੁਆਲੇ ਜਿਹੜਾ ਚੀਕ ਚਿਹਾੜਾ ਮੱਚ ਜਾਂਦਾ, ਭੱਜ ਨੱਠ ਮੱਚ ਜਾਂਦੀ ਆ, ਪਰ ਨਹਿਰ ਦੇ ਵਿੱਚ ਛਾਲ ਮਾਰਨ ਦੇ ਲਈ ਕੋਈ ਵੀ ਤਿਆਰ ਨਹੀਂ ਹੁੰਦਾ। ਪਰ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਪੁਲਿਸ ਨੂੰ ਫੋਨ ਕੀਤਾ ਗਿਆ ਤਾਂ ਕੁਝ ਦੇਰ ਮਗਰੋਂ ਪੁਲਿਸ ਦੀ ਜਿਹੜੀ ਗੱਡੀ ਹੈ ਉਹ ਉੱਥੇ ਪਹੁੰਚ ਗਈ। 11 ਦੇ 11 ਜਣਿਆਂ ਨੂੰ, ਵਿੱਚ 4 ਬੱਚੇ ਵੀ ਸੀ ਛੋਟੇ, ਕੁਝ ਲੇਡੀਜ਼ ਵੀ ਸੀ ਤੇ ਜੈਂਟਸ ਵੀ ਸੀ, ਜਿਨ੍ਹਾਂ ਨੂੰ ਮੌਕੇ ਤੇ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਵਿੱਚ ਛਾਲਾਂ ਮਾਰ ਦਿੱਤੀਆਂ ਗਈਆਂ। ਦੱਸ ਦਈਏ ਕਿ ਜਸਵੰਤ ਸਿੰਘ ਨੌਜਵਾਨ ਹੈ Punjab Police ਦਾ ਕਾਂਸਟੇਬਲ, ਹੈੱਡ ਕਾਂਸਟੇਬਲ ਜਸਵੰਤ ਸਿੰਘ, ਜਿਸ ਦੇ ਖੂਬ ਚਰਚੇ ਹੋ ਰਹੇ ਨੇ ਪੂਰੇ Punjab ਦੇ ਵਿੱਚ। ਜਸਵੰਤ ਸਿੰਘ ਦੀ ਸੋਭਾ ਹੋ ਰਹੀ ਹੈ ਕਿ ਸਲੂਟ ਹੈ ਜਸਵੰਤ ਸਿੰਘ ਨੂੰ, ਸਲੂਟ ਹੈ ਜਸਵੰਤ ਸਿੰਘ ਨੂੰ। ਜਸਵੰਤ ਸਿੰਘ ਵਰਗੇ ਲਾਇਕ ਜਿਹੜੇ ਕਾਂਸਟੇਬਲ ਨੇ, ਉਹ ਇਸ ਤਰ੍ਹਾਂ ਦੇ ਜਿਹੜੇ ਵਧੀਆ ਮਨੁੱਖਾਂ ਨੂੰ ਬਚਾਉਣ ਵਾਲੇ ਜਿਹੜੇ ਸੋਭਾ ਵਾਲੇ ਕੰਮ ਉਹ ਅਕਸਰ ਕਰ ਦਿਖਾਉਂਦੇ ਨੇ। ਜਸਵੰਤ ਨੇ ਵੀ ਉਹੀ ਕਰਿਆ। ਮੌਕਾ ਦੇਖਦੇ ਹੋਏ ਜਸਵੰਤ ਨੇ ਮਗਰ ਜਿਹੜੀ ਹੈ ਛਾਲ ਮਾਰ ਦਿੱਤੀ ਤਾਂ ਉਹਨਾਂ ਨੂੰ ਗੱਡੀ ਦੇ ਵਿੱਚੋਂ ਬਾਹਰ ਕੱਢਿਆ, ਜਿਨ੍ਹਾਂ ਦੀਆਂ ਮੌਕੇ ਤੇ ਜਾਨਾਂ ਜਿਹੜੀਆਂ ਬਚਾ ਲਈਆਂ ਗਈਆਂ ਨੇ। ਜਸਵੰਤ ਸਿੰਘ ਇੱਕ ਬਹੁਤ ਹੀ ਬਹਾਦਰ ਜਿਹੜਾ ਕਾਂਸਟੇਬਲ ਹੈ, ਤਾਂ ਉਸ ਦੀ ਬਹਾਦਰੀ ਦੀ ਜਿਹੜੀ ਮਿਸਾਲ ਆ ਅੱਜ 9 ਵਜੇ ਇਸ ਨਹਿਰ ਦੇ ਵਿੱਚੋਂ ਜਦੋਂ ਉਸਨੇ ਇਸ ਪਰਿਵਾਰ ਨੂੰ ਕੱਢਿਆ ਤਾਂ ਦੇਖਣ ਨੂੰ ਮਿਲੀ। ਬਹੁਤ ਸਾਰੇ ਲੋਕ ਜਸਵੰਤ ਸਿੰਘ ਦੀਆਂ ਫੋਟੋ ਵੀਡੀਓਜ਼ ਨੂੰ ਹੁਣ ਟਰੋਲ ਕਰ ਰਹੇ ਨੇ। ਉੱਥੇ ਹੀ ਜਦੋਂ ਜਸਵੰਤ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਜਸਵੰਤ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਹਾਂਜੀ, ਅਸੀਂ ਇਸੇ ਥਾਂ ਤੇ ਡਿਊਟੀ ਤੇ ਮੌਜੂਦ ਸਾਂ, ਜਦੋਂ ਸਾਨੂੰ ਜਿਹੜੀ ਕਾਲ ਆਉਂਦੀ ਆ ਅਸੀਂ ਇੱਥੇ ਤੁਰੰਤ ਪਹੁੰਚਦੇ ਹਾਂ, ਤਾਂ ਪਹੁੰਚ ਕੇ ਦੇਖਿਆ ਕਿ ਇੱਕ ਗੱਡੀ ਹੈ ਜਿਹੜੀ ਕਿ ਪਰਿਵਾਰ ਸਮੇਤ ਨਹਿਰ ਦੇ ਵਿੱਚ ਡਿੱਗੀ ਹੁੰਦੀ ਹੈ, ਤਾਂ ਉਸ ਨੂੰ ਜਿਹੜਾ ਮਗਰ ਛਾਲਾਂ ਮਾਰ ਕੇ ਬਚਾ ਲਿਆ ਗਿਆ। ਦੱਸ ਦਈਏ ਕਿ ਸਭ ਤੋਂ ਵੱਡੀ ਜਿਹੜੀ ਗੱਲ ਇਹ ਹੈ, ਨਹਿਰ ਦੇ ਵਿੱਚ ਬਿਲਕੁਲ ਵੀ ਬਚਣ ਦਾ ਕੋਈ ਚਾਂਸ ਨਹੀਂ ਸੀ ਜੇਕਰ ਜਸਵੰਤ ਸਿੰਘ ਆਪਣੀ Police ਪਾਰਟੀ ਦੇ ਨਾਲ ਉੱਥੇ ਨਾ ਪਹੁੰਚਦਾ, ਕਿਉਂਕਿ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ ਸਾਰਾ ਹੀ ਗੰਧਲਾ ਚੱਲ ਰਿਹਾ, ਪਾਂਡੂ ਵਾਲਾ ਪਾਣੀ ਆਪਾਂ ਕਹਿ ਸਕਦੇ ਹਾਂ ਜਿਹੜਾ ਪਹਾੜਾਂ 'ਚੋਂ ਆ ਰਿਹਾ, ਕਿਉਂਕਿ ਪਹਾੜਾਂ ਦੀ ਜਿਹੜੀ ਮਿੱਟੀ ਆ ਖਰ ਖਰ ਕੇ ਪਾਣੀ ਦੇ ਵਿੱਚ ਆਉਂਦੀ ਆ। ਬਰਸਾਤਾਂ ਦਾ ਦੌਰ ਚੱਲ ਰਿਹਾ, ਜਦੋਂ ਇਸ ਤਰ੍ਹਾਂ ਦਾ ਪਾਣੀ ਗੰਧਲਾ ਹੋਇਆ ਹੁੰਦਾ, ਵਿੱਚ ਕੁਝ ਵੀ ਨਹਿਰ ਦੇ ਨਹੀਂ ਦਿਖਦਾ, ਸੱਪ, ਹੋਰ ਤਰ੍ਹਾਂ ਦੇ ਜਿਹੜੇ ਕੀੜੇ ਮਕੌੜੇ ਜਾਂ ਬਹੁਤ ਸਾਰੀਆਂ ਚੀਜ਼ਾਂ ਨਹਿਰ ਦੇ ਵਿੱਚ ਗੰਧਲੇ ਪਾਣੀ ਦੇ ਵਿੱਚ ਆਉਂਦੀਆਂ ਨੇ। ਉੱਪਰੋਂ ਦਲਦਲ ਦੇ ਪੱਤੇ ਵੀ ਆਉਂਦੇ ਨੇ, ਕਾਫੀ ਕੁਛ ਨਹਿਰ ਦੇ ਵਿੱਚ ਹੜ ਕੇ ਆਉਂਦਾ। ਪਰ ਜਸਵੰਤ ਸਿੰਘ ਵਰਗੇ ਬਹਾਦਰ ਨੌਜਵਾਨ ਨੇ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਹੋਏ ਨਹਿਰ ਦੇ ਵਿੱਚ ਛਲਾਂਗ ਲਗਾ ਦਿੱਤੀ, ਤਾਂ ਉਸ ਪਰਿਵਾਰ ਨੂੰ ਜਸਵੰਤ ਸਿੰਘ ਦੇ ਵੱਲੋਂ ਬਾਹਰ ਹੈ ਜਿਹੜਾ ਕੱਢਿਆ ਗਿਆ। ਜਦੋਂ ਜਸਵੰਤ ਸਿੰਘ ਨੇ ਉਸ ਪਰਿਵਾਰ ਨੂੰ ਬਾਹਰ ਕੱਢਿਆ ਤਾਂ ਉਹ ਪਰਿਵਾਰ ਦੇ ਜੀਆਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਪਹੁੰਚਾਇਆ। ਹਸਪਤਾਲ ਦੇ ਵਿੱਚ ਜਿੱਥੇ ਉਹ ਜੇਰੇ ਇਲਾਜ ਨੇ। ਡਾਕਟਰਾਂ ਦੇ ਵੱਲੋਂ ਦੱਸਿਆ ਗਿਆ ਕਿ ਸਾਰਾ ਹੀ ਪਰਿਵਾਰ ਸਹੀ ਸਲਾਮਤ ਹੈ। ਦੂਜੀ ਗੱਲ ਇਹ ਹੈ ਕਿ ਜੇਕਰ ਉੱਥੇ ਥੋੜ੍ਹੀ ਬਹੁਤੀ ਵੀ ਦੇਰ ਹੋ ਜਾਂਦੀ, ਹੋ ਸਕਦਾ ਇਹ ਪਰਿਵਾਰ ਹੈ ਜਿਹੜਾ ਨਾ ਹੀ ਬਚਦਾ। ਪਰ ਸਾਰੀ ਹੀ Police ਨੂੰ ਇਸ ਤਰ੍ਹਾਂ ਦੇ ਜਿਹੜੇ ਦਲੇਰ ਜਿਗਰੇ ਲੈ ਕੇ ਚੱਲਣ ਦੀ ਲੋੜ ਹੈ, ਇਨਸਾਨੀਅਤ ਰੱਖ ਕੇ ਚੱਲਣ ਦੀ ਲੋੜ ਹੈ। ਬਹੁਤ ਚੰਗੀ ਹੈ Punjab ਦੀ Police, ਬਹੁਤ ਵਧੀਆ ਕੰਮ ਜਿਹੜੇ ਸ਼ਲਾਘਾਯੋਗ ਇਸ ਤਰ੍ਹਾਂ ਦੇ ਕਰ ਰਹੀ ਹੈ। ਸੋ ਜਸਵੰਤ ਸਿੰਘ ਦੀਆਂ ਜਿਹੜੀਆਂ ਧੁੰਮਾਂ ਨੇ ਉਹ ਕੁਝ ਹੀ ਸਮੇਂ ਦੇ ਵਿੱਚ ਵਿਦੇਸ਼ਾਂ ਤੱਕ ਪੈ ਗਈਆਂ ਨੇ। ਵਿਦੇਸ਼ਾਂ ਤੋਂ ਲੋਕ ਟਰੋਲ ਕਰ ਰਹੇ ਨੇ ਜਸਵੰਤ ਸਿੰਘ ਹੈੱਡ ਕਾਂਸਟੇਬਲ ਨੂੰ ਕਿ ਇਸ ਨੌਜਵਾਨ ਨੇ ਜਿਹੜਾ ਕਦਮ ਅੱਜ ਚੱਕਿਆ ਉਹ ਬਹੁਤ ਹੀ ਵਧੀਆ ਕਦਮ ਸੀ, ਬਹੁਤ ਸ਼ਲਾਘਾਯੋਗ ਸੀ। ਤਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਸ ਨਹਿਰ ਦੇ ਵਿੱਚੋਂ ਫਿਰ ਹਾਈਡਰਾ ਮੰਗਾ ਕੇ ਉਸ ਕਾਰ ਨੂੰ ਕੱਢਿਆ ਗਿਆ। ਜਿਹੜਾ ਪਰਿਵਾਰ ਸੀ ਉਸ ਦੇ ਵਿੱਚ ਮੌਜੂਦ ਪਰਿਵਾਰ ਨੂੰ ਤਾਂ ਪਹਿਲੇ ਹੀ ਜਿਹੜਾ ਬਾਹਰ ਕੱਢ ਲਿਆ ਗਿਆ ਸੀ। ਤਾਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜਸਵੰਤ ਸਿੰਘ ਹੈੱਡ ਕਾਂਸਟੇਬਲ ਦੀ ਇਸ ਬਹਾਦਰੀ ਨੂੰ? ਤਾਂ ਜ਼ਰੂਰ ਤੁਸੀਂ ਜਿਹੜਾ ਕਮੈਂਟ ਕਰਕੇ ਦੱਸਿਓ ਤੇ ਇਸ ਤਰ੍ਹਾਂ ਦੀ ਜਿਹੜੀ News ਹੁੰਦੀ ਆ ਉਹਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਵੀ ਜਿਹੜੇ ਅਫਸਰ ਨੇ ਜਾਂ ਫਿਰ ਵੱਡੇ ਅਫਸਰ ਨੇ, ਵੱਡੇ ਆਲਾ ਅਧਿਕਾਰੀ ਨੇ, ਉਹਨਾਂ ਤੱਕ ਵੀਡੀਓ ਇਹ ਪਹੁੰਚ ਸਕੇ। ਜਿਹੜਾ ਬਣਦਾ ਮਾਨ ਸਨਮਾਨ ਹੈ ਜਸਵੰਤ ਸਿੰਘ ਵਰਗੇ ਕਾਂਸਟੇਬਲ ਨੂੰ ਜ਼ਰੂਰ ਹੈ ਜਿਹੜਾ ਮਿਲਣਾ ਚਾਹੀਦਾ, ਕਿਉਂਕਿ ਕਿਸੇ ਦੀ ਜਾਨ ਬਚਾਉਣੀ, ਉਸ ਨੂੰ ਜੀਵਨ ਦੇਣਾ, ਜੀਵਤ ਕਰਨਾ ਇੱਕ ਬਰਾਬਰ ਹੈ। ਇਹ ਕੰਮ ਉਹੀ ਬੰਦਾ ਕਰ ਸਕਦਾ ਹੈ ਜਿਹੜਾ ਬਹੁਤ ਹੀ ਵੱਡੇ ਜਿਗਰੇ ਵਾਲਾ ਤੇ ਰੱਬ ਦੇ ਨਜ਼ਦੀਕ ਹੁੰਦਾ ਹੈ। ਤਾਂ ਜਸਵੰਤ ਸਿੰਘ ਵੀ ਬਿਲਕੁਲ ਵੱਡੇ ਜਿਗਰੇ ਵਾਲਾ ਨੌਜਵਾਨ ਕਾਂਸਟੇਬਲ ਹੈ ਤੇ ਰੱਬ ਨੂੰ ਮੰਨਣ ਵਾਲਾ। ਵਾਕਿਆ ਉਸਨੇ ਇਹ ਉਹ ਕਰ ਦਿਖਾਇਆ ਜੋ ਕੋਈ ਹੋਰ ਨਹੀਂ ਸੀ ਕਰ ਸਕਦਾ। ਅੱਜ ਉਸਨੇ ਆਪਣੀ ਦਲੇਰੀ ਦੀ ਮਿਸਾਲ ਦੇ ਜਿਹੜੇ ਝੰਡੇ ਹੈ ਉਹ ਪੂਰੇ ਬਠਿੰਡੇ ਤੇ Punjab ਦੇ ਨਾਲ ਨਾਲ ਪੂਰੀ ਦੁਨੀਆ ਦੇ ਵਿੱਚ ਜਿਹੜੇ ਗੱਡ ਦਿੱਤੇ ਨੇ। ਲੋਕ ਖੂਬ ਉਸ ਨੂੰ ਟਰੋਲ ਕਰ ਰਹੇ ਨੇ, ਉਸ ਦੀਆਂ ਫੋਟੋਆਂ ਪਾ ਕੇ ਸਲੂਟ ਹੈ ਜਸਵੰਤ ਸਿੰਘ ਨੂੰ, ਸਲੂਟ ਹੈ ਜਸਵੰਤ ਸਿੰਘ ਨੂੰ, ਵਾਰ-ਵਾਰ ਲੋਕਾਂ ਦੇ ਵੱਲੋਂ ਲਿਖ ਕੇ ਇਹ ਜਿਹੜਾ ਮੈਸੇਜ ਹੈ ਉਹ ਟਰੋਲ ਕੀਤਾ ਜਾ ਰਿਹਾ, ਫੋਟੋਆਂ ਟਰੋਲ ਕੀਤੀਆਂ ਜਾ ਰਹੀਆਂ ਨੇ, ਵੀਡੀਓਜ਼ ਟਰੋਲ ਕੀਤੀਆਂ ਜਾਂਦੀਆਂ ਨੇ। ਸੋ ਆਸ ਕਰਦੇ ਹਾਂ, ਕਾਮਨਾ ਕਰਦੇ ਹਾਂ ਕਿ ਸਾਰੇ ਹੀ ਅਫਸਰ ਇਸ ਤਰ੍ਹਾਂ ਆਪਣਾ ਜਿਹੜਾ ਕੰਮ ਹੈ ਉਹ ਬੜੀ ਹੀ ਬਹਾਦਰੀ ਤੇ ਇਮਾਨਦਾਰੀ ਦੇ ਨਾਲ ਕਰਦੇ ਰਹਿਣਗੇ। ਸੋ ਸਾਰੀ ਹੀ Police ਨੂੰ ਤਹਿ ਦਿਲੋਂ ਸਾਡੀ ਵੀ ਸਲੂਟ ਹੈ। Shirkat TV ਵੀ Punjab Police ਦਾ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਹੀ ਜ਼ਿਆਦਾ ਧੰਨਵਾਦ ਕਰਦਾ ਹੈ।